ਕੀ ਤੁਹਾਨੂੰ ਇੱਥੇ ਪ੍ਰੋਬਲਮ ਆ ਰਹੀ ਹੁਣ?
ਰੋਜ਼ ਵੀ ਪੱਠਾ ਡੱਕੇ ਚਾਰੇ ਸਾਰੇ ਸਾਡੇ ਜ਼ਿਮੀਂਦਾਰਾਂ ਦੇ ਭੈਣ ਭਰਾਵਾਂ ਦੇ ਕੋਈ ਫਸਲ ਨਹੀਂ ਬੰਨੇ ਦੀ, ਅਸੀਂ ਪਹੂ ਚਾਰ ਤੇ ਉਹਨੇ ਝੁੱਗੀਆਂ ਬਾਹਰ ਪਾਈ ਦੀਆਂ ਬਾਜੀਗਰ ਗੋਵੇਂ ਜੀ।
ਹਾਂਜੀ ਹਾਂਜੀ
ਤੇ ਬੁਰਾ ਹਾਲ ਸਾਡਾ, ਜ਼ਿਮੀਂਦਾਰ ਹੀ ਰੁੜ ਗਏ। ਅੱਗੇ ਜ਼ਿਮੀਂਦਾਰ ਡੱਕਦੇ ਪੱਠੇ ਬੀਜ ਦਿੰਦੇ, ਬਹੁਤ ਸਾਡੀ ਸਹਾਇਤਾ ਜ਼ਿਮੀਂਦਾਰ ਕਰਦੇ ਸੀ।
ਹਾਂ
ਹੁਣ ਜ਼ਿਮੀਂਦਾਰ ਦੇ ਪੱਲੇ ਕੱਖ ਨਹੀਂ, ਕਿਹਦੇ ਕੋਲ ਰੋਈਏ ਜੀ? ਜ਼ਿਮੀਂਦਾਰਾਂ ਦੇ ਪੱਲੇ ਜ਼ਿਮੀਂਦਾਰ ਕੇ ਰੋਈਏ ਅਸੀਂ ਸਾਡੇ ਜੀ।
ਠੀਕ ਆ, ਅਸੀਂ ਬੇਨਤੀ ਕਰਦੇ ਆ ਮਤਲਬ ਜਿਨ੍ਹਾਂ ਵੀਰਾਂ ਕੋਲ ਪੱਠੇ ਹੈਗੇ ਉਹ ਤੁਹਾਨੂੰ ਪੱਠੇ ਪਹੁੰਚਾਉਣ ਜਾਂ ਕੋਈ ਰਾਸ਼ਨ ਪਾਣੀ ਦਾ। ਵੇਖੋ ਇਹਨਾਂ ਨੇ ਬੱਕਰੀਆਂ ਵੀ।
ਹਾਂਜੀ, ਚੌਕਰ ਚੌਕਰ ਜੀ ਇਹ ਪੱਠੇ ਬੱਕਰੀਆਂ ਅੱਗੇ ਪੱਤਾ ਦਿੱਤਾ ਜੀ, ਉੱਤੇ ਖਾਂਦੀਆਂ ਸੀ ਜੀ।
ਹਾਂਜੀ ਹਾਂਜੀ ਇਹ ਬੇਜ਼ਬਾਨੇ ਜਿਹੜੇ ਆ, ਇਹ ਵੀ ਵੇਖੋ ਕਿੱਦਾਂ ਮੀਂਹ ਦੇ ਵਿੱਚ ਬੈਠੇ ਆ, ਠੰਡ ਦੇ ਵਿੱਚ।
ਹਾਂਜੀ, ਪਿੰਡ ਕਿਸ਼ਨ ਸਿੰਘ ਵਾਲਾ ਜੀ।
ਤੇ ਪਿੰਡ ਇਹ ਕਿਸ਼ਨ ਸਿੰਘ ਵਾਲਾ ਵਾ, ਜ਼ਿਲ੍ਹਾ ਕਪੂਰਥਲਾ ਆ। ਸਾਰੇ ਪਾਣੀ
ਕੋਈ ਡਾਕਟਰ ਨਹੀਂ ਪਹੁੰਚਦਾ ਕੋਈ ਦਵਾਈਆਂ ਵਾਸਤੇ ਕੋਈ।
ਅਸੀਂ ਸਰਕਾਰਾਂ ਨੂੰ ਬੇਨਤੀ ਕਰਾਂਗੇ ਵੀ ਕੋਈ ਡਾਕਟਰ ਭੇਜੋ ਜਿਹੜਾ ਜਾਂ ਤਾਂ ਜੋ ਕਿ ਇਹਨਾਂ ਨੂੰ ਕੋਈ ਦਵਾਈ ਬੂਟੀ ਤੇ ਕੋਈ ਮੱਛਰਾਂ ਵਾਸਤੇ, ਇਹਨਾਂ ਵਾਸਤੇ ਕੋਈ ਦਵਾ
ਹਾਂਜੀ, ਵੀ ਮੱਛਰ ਸਾਰੀ ਰਾਤ ਹੀ ਮਾਰ ਤੜਫਦਾ ਰਹਿੰਦਾ ਮੱਛਰਾਂ ਦੇ, ਔਰਾਂ ਲੱਗੀਆਂ, ਖੁਰ ਦੁਖਦੇ, ਪੈਰ ਦੁਖਦੇ, ਨਜ਼ਲੇ ਹੋਏ, ਬੁਰਾ ਹਾਲ ਜੀ, ਬਹੁਤ ਬੁਰੇ ਹਾਲ ਹੈ ਜੀ।
ਦਵਾਈ ਕੋਈ ਮੱਛਰਾਂ ਵਾਸਤੇ। ਬਾਬਿਆਂ ਨੂੰ, ਪਰਿਵਾਰਾਂ ਨੂੰ ਰਾਸ਼ਨ ਪਾਣੀ ਮਿਲ ਰਿਹਾ ਜੀ ਸਭ ਕੁਝ?
ਹਾਂਜੀ, ਮਿਲ ਰਿਹਾ।
ਤੇ ਰਾਸ਼ਨ ਪਾਣੀ ਜਿੱਦਾਂ ਬਾਬਾ ਸੁਣਿਆ ਬਾਬਾ ਲੀਡਰ ਸਿੰਘ ਜੀ ਬਹੁਤ ਸੇਵਾ ਕਰ ਰਹੇ ਆ, ਤੇ ਹੋਰ ਕੋਈ ਸੁਣਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ ਆਏ ਸੀ ਤੇ ਉਹ ਵੀ ਨਾਲ ਸੀ, ਠੀਕ ਹੈ ਜੀ।
ਹਾਂਜੀ, ਕਰ ਰਿਹਾ। ਸਭ ਉਹ ਵੀ ਕਰ ਰਿਹਾ। ਹਾਂਜੀ, ਜਿੰਨੀ ਕੁ ਜੋਗੇ ਹੈਗੇ ਉਹ ਵੀ ਵਿਚਾਰੇ ਕਰ ਰਹੇ ਆ।
ਹਾਂਜੀ, ਉਹ ਤੁਹਾਨੂੰ ਕੋਈ ਕਮੀ ਪੇਸ਼ੀ ਨਹੀਂ ਆ
ਮੇਰਾ ਦੱਸ,
ਨਹੀਂ, ਕਮੀ ਪੇਸ਼ੀ ਕਿਸੇ ਗੱਲ ਦੀ ਸਾਨੂੰ ਆ
ਰਹੀ ਕਿਸੇ ਦੀ?
ਮੇਰਾ ਵੀ ਦੱਸ ਦੇਣਾ, ਗਰੀਬੂ ਖੀਰਾ ਵਾਲੀ ਵੀ ਕਰ ਰਿਹਾ
ਚਲੋ ਬਾ ਹਾਂ ਠੀਕ ਹੈ ਜੀ,
ਗਰੀਬੂ ਖੀਰਾ ਵੀ ਨਾਲ ਸਾਡੇ ਸਹਿਯੋਗ ਦੇ ਰਿਹਾ ਤਾਂ ਰਾਤ ਦਿਨ ਸਵੇਰ ਇੱਥੇ
ਰਾਤ ਦਿਨ।
ਠੀਕ
ਲੱਗਿਆ ਜੁੜਾ ਰਹਿੰਦਾ, ਘਰ ਵੀ ਨਹੀਂ ਜਾਂਦਾ।
ਮੈਂ ਘਰ ਵੀ ਨਹੀਂ ਜਾਂਦਾ, ਮੈਨੂੰ ਤਾਂ ਬੁਖਾਰ ਹੋ ਗਿਆ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਜੇ ਜਿਹੜੀ ਕੁਦਰਤ ਦੀ ਮਾਰ ਹੈ ਇਹਨੂੰ ਤੇ ਕੁਦਰਤ ਕਿਸੇ ਦੇ ਵੱਸ ਨਹੀਂ।
ਚੱਕ ਕੇ ਖਬਰ ਲਾਉਣੀ ਪੂਰੀ ਠੋਕ ਕੇ।
ਇਹ ਤਾਂ ਜਿਹੜੀ ਕੁਦਰਤ ਦੀ ਮਾਰੇ ਕਿਸੇ ਦਾ ਵੱਸ ਦੀ ਰੋਗ ਨਹੀਂ, ਇਹ ਤਾਂ ਮਾਲਕ ਹੀ ਇਹਨੂੰ ਟਾਲੇ ਦਾ ਟਾਲ ਸਕਦਾ।
ਹਾਂ ਸਰ, ਤੇ ਪਰ ਵੇਖੋ ਬੰਦਾ ਬੰਦੇ ਦਾ ਦਾਰੂ ਆ, ਪਰ ਫਿਰ ਵੀ ਅਸੀਂ ਮਾਝੇ ਤੋਂ ਚੱਲ ਗਏ ਆ
ਤੇ ਬਾਕੀ ਹਾਂ ਹਾਂਜੀ, ਜੀ
ਬਾਹੂਪੁਰ ਜ਼ਰੂਰ ਜਾ।
ਤੇ ਮਾਝੇ ਦੇ।
ਆਇਆਂ ਨੂੰ, ਤੁਹਾਡਾ ਸਵਾਗਤ ਕਰਦੇ ਹਾਂ।
ਹਾਂਜੀ ਤੇ
ਬਾਕੀ ਸਾਨੂੰ ਕਿਸੇ ਕੋਈ ਭੈਣ ਭਰਾ ਜਿੰਨੇ ਜੋਗਾ ਸਭ ਕਰ ਰਹੇ ਆ, ਵਿੱਚ ਸਭ ਜਨਤਾ ਕਰ ਰਹੀ, ਵਿੱਚ ਸਰਕਾਰਾਂ ਵੀ ਸਹਿਯੋਗ ਦਵਾ ਦੇ ਰਹੀਆਂ ਨੇ।
ਹਾਂਜੀ ਠੀਕ ਹੈ ਜੀ,
ਸਾਨੂੰ ਕੋਈ ਪਾਰਟੀ ਨਹੀਂ ਵੀ ਸਾਨੂੰ ਦੂਜਾ ਦਿਖਦਾ, ਸਾਨੂੰ ਸਭ ਕਹਿੰਦੇ ਨੇ ਅਸੀਂ ਸੰਗਤਾਂ ਦੀ ਸੇਵਾ ਕਰਨੀ।
ਠੀਕ ਠੀਕ ਹੈ ਜੀ,
ਕੋਈ ਮਦਦ ਦੇਰ ਮੇਰ ਨਹੀਂ, ਨਾ ਕੋਈ ਅਫਸਰ ਵਿਚਾਰੇ ਆਉਂਦੇ, ਉਹ ਵੀ ਸਾਡੇ ਵਿੱਚ ਜਿੱਦਾਂ ਦਾ ਅਸੀਂ ਸਿੰਪਲ ਫੁਲਕਾ ਛਕਣੇ ਉੱਦਾਂ ਦਾ ਉਹ ਵੀ ਛਕਦੇ ਆ। ਕੋਈ ਮੰਤਰੀ ਆਉਂਦਾ ਉਹ ਵੀ ਉੱਦਾਂ ਦਾ ਹੀ ਛਕਦਾ।
ਠੀਕ ਹੈ, ਧੰਨਵਾਦ ਬਹੁਤ ਬਹੁਤ। ਠੀਕ ਹੈ ਜੀ,
ਬਹੁਤ ਸਾਨੂੰ ਕਿਸੇ ਅੱਜ ਤੱਕ ਕਿਸੇ ਨੇ ਸਾਨੂੰ ਨਾ ਕੋਈ ਕਿਸੇ ਨੂੰ ਮਾੜਾ ਕਿਹਾ, ਕਿਸੇ ਨੂੰ ਨਾ ਚੰਗਾ ਕਿਹਾ। ਉਹ ਕਹਿੰਦੇ ਸਮਾਂ ਕੱਢੋ ਤਾਂ ਕਿਉਂ ਮੈਂ ਸਾਨੂੰ ਸਾਰੀਆਂ ਪਾਰਟੀਆਂ ਸਹਿਯੋਗ ਦੇ ਰਹੀਆਂ ਨੇ, ਅਸੀਂ ਕਿਸੇ ਪਾਰਟੀ ਦੇ ਵਿਰੋਧ 'ਚ ਨਹੀਂ।
ਠੀਕ ਬਹੁਤ ਬਹੁਤ ਧੰਨਵਾਦ ਬਹੁਤ ਸਾਰਾ। ਠੀਕ ਹੈ ਜੀ, ਉਹ ਓਕੇ ਜੀ, ਧੰਨਵਾਦ ਬਹੁਤ ਬਹੁਤ ਧੰਨਵਾਦ ਆਪ ਜੀ।
ਹਾਂ, ਕਿਉਂ ਅਸੀਂ ਸਾਰੇ ਸਾਡੇ ਜੀਆਂ ਨੂੰ ਸਾਡੇ ਸਾਰੇ ਭਰਾ ਆ, ਚਾਹੇ ਕੋਈ ਕਿਸੇ ਪਾਰਟੀ ਦਾ ਵੀ ਉਹ ਵੀ ਸਾਡਾ ਭਰਾ ਆ।
ਠੀਕ ਹੈ, ਸਾਰੇ ਆਪਾਂ ਭਰਾਵਾਂ ਜੀ। ਠੀਕ ਹੈ ਜੀ,
ਹਾਂਜੀ, ਆਪਾਂ ਇਕੱਠੇ ਰਲ ਮਿਲ ਕੇ ਚੱਲਣਾ, ਜਨਤਾ ਦੀ ਸੰਭਾਲ ਵੀ ਕਰਨੀ ਹੈ, ਤੁਰਨਾ ਵੀ ਹੈਗਾ, ਬੱਚਿਆਂ ਦੇ ਕਾਰੋਬਾਰੀ ਕਰਨੇ, ਖੇਤੀਬਾੜੀ ਵੀ ਬੀਜਣੀ ਆ। ਸਾਨੂੰ ਤੁਹਾਡੇ ਭਰਾਵਾਂ ਨੇ ਸਾਨੂੰ ਕੋਈ ਬੜੇ ਭਰਾ ਕਹਿੰਦੇ ਤੁਹਾਨੂੰ ਖਾਦ ਵੀ ਦੇਵਾਂਗੇ, ਬੀਜ ਵੀ ਦੇਵਾਂਗੇ, ਤੁਹਾਨੂੰ ਕਿਸੇ ਗੱਲ ਦੀ ਤੰਗੀ ਨਹੀਂ ਆਉਣ ਦੇਵਾਂਗੇ।
ਕੋਈ ਤੰਗੀ ਆਉਣੀ ਨਹੀਂ, ਗੁਰੂ ਨਾਨਕ
ਹਾਂ, ਸਾਡੀਆਂ ਪੈਲੀਆਂ ਹੋ ਗਈਆਂ, ਹੁਣ ਟੋਏ ਟਿੱਬੇ ਪੈ ਜਾਣ, ਕਹਿੰਦੇ ਟਰੈਕਟਰ ਵੀ ਦਿਆਂਗੇ, ਡੀਜ਼ਲ ਤੇਲ ਵੀ ਦਿਆਂਗੇ ਤੁਹਾਨੂੰ।
ਸਭ ਕੁਝ ਮਿਲੇਗਾ, ਗੁਰੂ ਨਾਨਕ ਪਾਤਸ਼ਾਹ ਸਿੱਖ ਬੜੇ।
ਹਾਂਜੀ ਹਾਂਜੀ, ਤਹਿਸੀਲਦਾਰ ਵੀ ਆ ਜਾਏ, ਉਹ ਵੀ ਕਹਿੰਦਾ ਤੁਹਾਨੂੰ ਦਿਆਂਗੇ ਖੇਤੀਬਾੜੀ, ਤੁਹਾਨੂੰ ਅਸੀਂ ਸਭ ਤੁਹਾਨੂੰ ਸਹੂਲਤਾਂ ਦਿਆਂਗੇ।
ਮੰਤਰੀ ਆ ਗਿਆ, ਉਹ ਆਇਆ ਵਾ।
ਠੀਕ ਹੈ ਜੀ, ਠੀਕ ਹੈ, ਓਕੇ ਵੀਰੇ ਜੀ,
ਹਾਂਜੀ, ਕੋਈ ਸਾਨੂੰ ਪੁਲਿਸ ਵਾਲੇ ਵੀ ਕਹਿੰਦੇ ਕੋਈ ਤੁਹਾਨੂੰ ਤੰਗ ਕਰਦਾ ਤਾਂ ਉਹ ਵੀ ਅਸੀਂ ਤੁਹਾਡਾ ਸਹਿਯੋਗ ਦਿੰਦੇ ਹਾਂ।
ਓਕੇ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹ ਵਾਹ।
ਹਾਂ, ਵਾਹਿਗੁਰੂ ਜੀ।
ਵਾਹਿਗੁਰੂ ਫਤਿਹ।
ਕੋਈ ਤਾਂ ਡਿੱਗੀ ਜਾਂਦੇ ਨੇ ਸਾਰੀ ਛੱਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਸਗੋਇਲਾ ਦੇ ਪਹੁੰਚੇ ਹਾਂ, ਜਿੱਥੇ ਸਾਡੇ ਕੋਲ ਕਿਸਾਨ ਵੀਰ ਖੜੇ ਨੇ, ਜਿਨ੍ਹਾਂ ਦੀਆਂ ਫਸਲਾਂ ਅ, ਦੇਖੋ ਕਿੱਦਾਂ ਪਾਣੀ ਦੇ ਵਿੱਚ ਡੁੱਬੀਆਂ ਨੇ। ਤੇ ਇਹ ਹੁਣ ਕਿਸਾਨ ਵੀਰਾਂ ਨੂੰ ਪੁੱਛਿਆ ਜਾਂਦਾ ਕਿ ਉਹਨਾਂ ਦੇ ਦਿਲ ਤੇ ਕੀ ਬੀਤੀ ਹੋਵੇਗੀ। ਅਸੀਂ ਵੀ ਕਿਸਾਨਾਂ ਦੇ ਪੁੱਤਰ ਹਾਂ, ਕਿਉਂਕਿ ਜ਼ਿਮੀਂਦਾਰ ਦਾ ਤੇ ਫਸਲ ਦਾ, ਜੱਟ ਤੇ ਜ਼ਮੀਨ ਦਾ ਨਾਤਾ ਜਿਹੜਾ ਹੁੰਦਾ ਏ, ਉਹ ਇੱਕ ਮਾਂ ਪੁੱਤ ਵਾਲਾ ਨਾਤਾ ਹੁੰਦਾ ਹੈ।
ਮੈਂ ਕਿਹਾ ਨੈਟ ਔਨ ਕਰੀ ਮਾੜਾ ਜਿਹਾ।
ਤੇ ਜੱਟ ਦੀਆਂ ਜ਼ਿਮੀਂਦਾਰ ਦੀਆਂ ਆਸਾਂ ਹੁੰਦੀਆਂ ਵੀ ਮੈਂ ਫਸਲ ਬੀਜੂੰਗਾ, ਮੈਂ ਕੋਈ ਕੁੜੀ ਦਾ ਵਿਆਹ ਕਰਨਾ, ਕਿਸੇ ਨੇ ਕੋਈ ਘਰ ਦਾ ਸਮਾਨ ਬਣਾਉਣਾ, ਕਈ ਤਰ੍ਹਾਂ ਦੀਆਂ ਆਸਾਂ ਹੁੰਦੀਆਂ।
ਅੱਛਾ ਅੱਛਾ,
ਪਰ ਜਦੋਂ ਕੁਦਰਤ ਦੀ ਮਾਰ ਵੱਜਦੀ ਹੈ ਨਾ, ਉਸ ਵੇਲੇ ਜਿਹੜਾ ਉਸ ਵੇਲੇ ਕਿਸਾਨ ਆ ਉਹ ਮਰਨ ਦੇ ਕਿਨਾਰੇ ਚਲਾ ਜਾਂਦਾ ਤੇ ਕਈ ਵੀਰ ਜਿਹੜੇ ਆ ਉਹ ਖੁਦਕੁਸ਼ੀ ਕਰਨ ਨੂੰ ਤਿਆਰ ਹੋ ਜਾਂਦੇ ਆ।
ਠੀਕ ਹੈ, ਓਕੇ, ਮੈਂ ਲਾਉਣਾ ਬਾਅਦ ਚ। ਉੱਦਾਂ ਵੀਡੀਓ ਕਾਲ ਲਾਉਣੀ ਸੀ ਮੈਨੂੰ। ਹੂੰ
ਤੇ ਵੀਰੋ, ਅਸੀਂ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਵੀਰੋ, ਹਰ ਪਿੰਡ ਵਿੱਚੋਂ ਦੋ ਦੋ ਚਾਰ ਜਣੇ ਐਨ ਆਰ ਆਈ ਵੀਰ ਸਾਰੇ ਬਾਹਰ ਨੇ, ਉਹ ਇਹਨਾਂ ਕਿਸਾਨਾਂ ਦੇ ਦਰਦ ਨੂੰ ਸਮਝਦੇ ਹੋਏ, ਸਾਨੂੰ ਉੱਥੇ ਕੁਛ ਨਹੀਂ ਫਰਕ ਪੈਂਦਾ ਬਾਹਰ, ਕੋਈ ਦਸਾਂ ਨੌਆਂ ਦੀ ਕਿਰਤ ਜਿਹੜੀ ਆ ਉਹ ਕਰਦੇ ਕਰਦੇ ਆਪਾਂ, ਉਹਦੇ ਵਿੱਚੋਂ ਆਪਾਂ ਕੋਈ ਦਸਵੰਧ ਕੱਢ ਕੇ ਇਹਨਾਂ ਸਾਰਿਆਂ ਨੂੰ ਜਿਹੜਾ ਕੋਈ ਨਾ ਕੋਈ ਪਹੁੰਚਾਈਏ। ਆਓ ਵੀਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਮੈਂ ਕੈਮਰੇਮੈਨ ਕੋਲ ਵੀ ਪਿੱਛੇ ਪਾਣੀ ਮਾਰ, ਪਾਣੀ ਪਾਣੀ ਕਿੰਨਾ ਹੈ ਤੇ ਵੇਖੋ ਕਿੱਦਾਂ ਪਾਣੀ ਸਾਰੇ ਬੰਬੀਆਂ ਜਿਹੜੀਆਂ ਡੁੱਬੀਆਂ ਪਈਆਂ ਨੇ, ਸਿਰਫ ਕਮਾਦ ਨਜ਼ਰ ਆਇਆ, ਕੋਈ ਫਸਲ ਦੀ ਨਜ਼ਰ ਨਹੀਂ ਆ ਰਹੀ ਬਾਕੀ।
ਇੱਕ ਮਿੰਟ ਬਾਅਦ ਚ ਕਰੀ ਆ, ਬੰਦੇ ਆਏ ਆ, ਕਰਦੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ। ਸਤਿ
ਆਪਣਾ ਵੀ ਕਿਹੜਾ ਪਿੰਡ ਆਪਣਾ ਜੀ?
ਸਾਡਾ ਪਿੰਡ ਸਗੋਇਲਾ ਜੀ।
ਹਾਂਜੀ, ਤੇ ਇੱਥੇ ਕੋਈ ਮਤਲਬ ਵਾਹਿਗੁਰੂ ਦੀ ਕਿਰਪਾ, ਇੰਨੀ ਕਿਰਪਾ ਦੇ ਵੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ?
ਨਹੀਂ, ਜਾਨੀ ਕੋਈ ਨੁਕਸਾਨ ਨਹੀਂਗਾ, ਨਾ ਕੋਈ ਮੰਡ 'ਚ ਬੰਦਾ ਹੀ ਆ ਤੇ ਫਸਲ ਕੋਈ ਨਹੀਂ ਰਹੀ।
ਹਾਂਜੀ ਹਾਂਜੀ ਹਾਂਜੀ
ਗੰਨਾ ਵਾ ਮਾੜਾ ਮੋਟਾ ਖੜਾ, ਜੇ ਕੋਈ ਇਹਦੀ ਆਸ ਹੋ ਗਈ ਉਹ ਵੀ ਲੈ ਗਏ, ਨਾ ਚੜੇ ਹੋਰ ਨੀਵੇਂ ਥਾਵਾਂ ਦਾ ਤਾਂ ਉਹ ਵੀ ਖਤਮ ਹੋ ਗਿਆ, ਮਰ ਗਿਆ।
ਹਾਂਜੀ ਜੀ।
ਜਿਹਨਾਂ ਜਿਹਨੀ ਠੇਕੇ ਤੇ ਪੈਲੀਆਂ ਲਈਆਂ ਵਾ ਉਹ ਬੰਦੇ ਖਤਮ ਹੋ ਗਏ।
ਹੁਣ ਹਾਂਜੀ, ਤੇ ਤੁਸੀਂ ਕੁਝ ਐਨ ਆਰ ਆਈ ਵੀਰਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ?
ਹਾਂਜੀ, ਉਹ ਇੱਥੇ ਕੋਈ ਨਹੀਂ ਗਾ ਰਿਹਾ ਨਾ। ਅਸੀਂ ਨੇ ਕੋਈ ਹਰ ਕੋਈ ਪਿੰਡ ਦਾ, ਜਿੱਦਾਂ ਪਿੰਡ ਦੇ ਵਿੱਚ ਪਿੰਡ ਦਾ ਹੀ ਆ, ਜਿੱਦਾਂ ਹੁਣ ਸਕੂਲੇ ਪਿੰਡ ਚੋਂ ਬਹੁਤ ਬੰਦੇ ਗਏ ਹੋਏ ਆ, ਭਾਈ ਰਣਜੀਤ ਸਿੰਘ ਹੋਣੀ ਅਮਰੀਕਾ, ਕੈਨੇਡਾ ਵਾ, ਹਰ ਜਗ੍ਹਾ ਵਾ।
ਹਾਂਜੀ ਹਾਂਜੀ ਹਾਂਜੀ,
ਇਹੋ ਪਿੰਡ ਦੇ ਆਪਣੇ ਦੀ ਬੰਦੇ ਬੰਦਿਆਂ ਦੀ ਮਦਦ ਕਰ ਦੇਣ ਵੀ ਕੋਈ ਉਹਦੀ
ਬਿਲਕੁਲ ਸਹੀ ਆ, ਕਿਉਂਕਿ ਪੈਸੇ ਜੇ ਤੁਸੀਂ ਮਤਲਬ ਮੰਨ ਲਓ ਕੋਈ ਤੀਜੇ ਰਾਹ ਆਉਣਗੇ ਤੇ ਅੱਧੇ ਪੈਸੇ ਮਿਲਣੇ ਆ।
ਦਵਾ- ਦਵਾਈ ਖਾ ਦੀ ਉਹਨੂੰ ਕੋਈ ਨਾ ਕੋਈ ਕੁਛ ਨਾ ਕੁਛ ਗਾਂਹ ਹੀ ਉਹਦੀ ਮਦਦ ਹੋ ਜਵੇ।
ਹਾਂਜੀ
ਚਲੋ ਵਿਆਜੀ ਪੈਸੇ ਚੱਕ ਚੱਕ ਕੇ ਵਿਚਾਰਿਆਂ ਠੇਕੇ ਦਿੱਤੇ ਆ, ਬਹੁਤ ਜ਼ਿਆਦਾ ਔਖਾ ਵਾ ਹਰ ਬੰਦੇ ਦੀ।
ਹਾਂਜੀ,
ਕੋਈ ਬੰਦਾ ਬਾਹਰ ਬੈਠੇ ਜਿਹੜਾ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਇੱਥੇ ਵਾਲੇ ਦੀ ਜਿਹੜੀ ਆ ਵੀ ਜਿਹੜਾ ਮਦਦ ਹੋ ਜਾਊਗੀ, ਉਹਦਾ ਬਚਾਅ ਹੋ ਜਾਊਗਾ।
ਠੀਕ ਹੈ,
ਇਹਨਾਂ ਨਾਲ ਮਰਨੋਂ ਬਾਜੂ, ਮਰਨੋਂ ਬਾਜੂ।
ਬਿਲਕੁਲ ਬਿਲਕੁਲ ਤੁਹਾਡੀ ਵੀ ਮਰਨ ਬਿਲਕੁਲ ਵੀ ਤੁਹਾਡੀ ਗੱਲ ਸਹੀ ਆ ਕਿ ਜਿੱਦਾਂ ਬਾਹਰ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਜੇ ਅਸੀਂ ਆਪਾਂ ਕੋਈ ਪੰਜ ਪੰਜ ਸੌ ਰੁਪਈਆ ਵੀ ਕੱਢ ਦਈਏ।
ਹਾਂਜੀ ਹਾਂਜੀ। ਹੁਣ ਆਹ ਜਿਹੜੀ ਜ਼ਮੀਨ ਆ, ਇਹਦੇ ਵਿੱਚ ਇੱਥੇ ਝੋਨਾ ਲੱਗਾ, ਇਹ ਇੱਥੇ ਝੋਨਾ ਹੀ ਆ ਸਾਰਾ ਹੀ।
ਹਾਂਜੀ
ਇਹ ਮੁੰਡੇ ਚਾਲੀ ਕਿੱਲੇ ਵਾਲੀ ਦੇ ਠੇਕੇ ਤੇ ਲੈ ਕੇ ਤੇ ਪੰਜਾਹ ਹਜ਼ਾਰ ਨੂੰ ਠੇਕਾ ਵਾ ਇਹਦਾ, ਤੇ ਝੋਨਾ ਲਾਇਆ ਉਹਨੇ, ਹੁਣ ਸਾਰਾ ਹੀ ਮਰ ਗਿਆ। ਅਗਲੇ ਨੇ ਠੇਕੇ ਵਾਲੇ ਦਾ ਠੇਕਾ ਆਪਣਾ ਮੰਗਣਾ ਹੀ ਆ, ਮੈਨੂੰ ਠੇਕਾ ਦੇ ਬਈ। ਉਹਨੇ ਆਖਰ ਤੇ ਜਾ ਕੇ ਉਹਨੇ ਉਹੀ ਲੱਭਣਾ ਵੀ ਕੋਈ ਨਾ ਕੋਈ ਮੈਨੂੰ ਸਫੈਦਾ ਲੱਭੇ, ਕੋਈ ਰੱਸਾ ਲੱਭੇ ਤੇ ਮੈਂ ਆਪਣੇ ਗਲ 'ਚ ਫਾਹਾ ਪਾਵਾਂ।
ਹਾਂਜੀ, ਮੈਂ ਇੱਕ ਚਲੋ ਇਹ ਤੇ ਕੁਦਰਤੀ ਮਾਰ ਆ, ਪਰ ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਆਪਾਂ ਇਹਨਾਂ ਨੂੰ ਰ- ਗਲ 'ਚ ਰੱਸੇ ਨਹੀਂ ਪਾਉਣ ਦੇਣੇ।
ਹੈ ਕਿ ਨਹੀਂ?
ਪਰ ਸਰਕਾਰਾਂ ਨੇ ਇੱਥੇ ਕੁਛ ਨਹੀਂ ਕੀਤਾ, ਸਰ- ਸਰਕਾਰ ਕੋਈ
ਕੁਛ ਨਹੀਂ ਕੋਈ।
ਸਰਕਾਰ ਤੇ
ਪਤਾ ਲੈਣ
ਮੈਂ ਤਾਂ ਇੱਥੇ ਅਸੀਂ ਤਾਂ
ਕੋਈ ਆਸ ਨਹੀਂ
ਵੀ ਨਹੀਂ ਆਏ ਇਹਨਾਂ।
ਕੋਈ ਸਰਕਾਰ ਵਾਲਾ ਬੰਦਾ ਦੇਖਿਆ ਹੀ ਨਹੀਂ ਇੱਥੇ।
ਆ, ਸਰਕਾਰ ਤੇ ਕੋਈ ਆਸ ਨਹੀਂ ਹੈ।
ਹਾਂਜੀ
ਬੰਨ ਤੇ ਮਿੱਟੀ ਪਾਉਂਦੇ ਆ ਤਾਂ ਸੰਤ ਬਾਬਾ ਖੈੜਿਆਂ ਵਾਲੇ ਆ, ਉਹ ਆਪਣੀਆਂ ਮਸ਼ੀਨਾਂ, ਆਪਣੇ ਟਰੈਕਟਰ, ਡੀਜ਼ਲ ਉਹ ਆਪਣੇ ਕੋਲੋਂ ਦਿੰਦੇ ਆ ਸੰਤ ਖੈੜਿਆਂ ਵਾਲੇ ਜਿਹੜੇ, ਤੇ ਜਾਂ ਸੈਫਲਾਬਾਦ ਇੱਥੇ ਸੰਤ ਆ ਬਾਬੇ,
ਹਾਂਜੀ ਠੀਕ ਹੈ ਜੀ।
ਬਾਬਾ ਲੀਡਰ ਸਿੰਘ।
ਬਾਬਾ ਲੀਡਰ, ਹਾਂਜੀ ਠੀਕ ਹੈ ਜੀ।
ਉਹ ਬਾਬਾ ਲੀਡਰ ਸਿੰਘ, ਉਹ ਕਰਦੇ ਆ ਮਦਦ। ਹੋਰ ਕੋਈ ਨਹੀਂ, ਕੋਈ ਬਾਬਾ ਨਹੀਂ ਕਰਦਾ। ਹੋਰ ਬਾਬੇ ਸਾਰਾ ਲਾਉਣ ਵਾਲੇ ਤਾਂ ਬਹੁਤ ਫਿਰਦੇ।
ਤੇ ਫਿਰ ਵੋਟਾਂ ਮੰਗਣ ਕਿੱਦਾਂ ਆ ਜਾਂਦੇ?
ਵੋਟਾਂ ਮੰਗਣੇ ਨੂੰ ਤੇ ਜੁੱਤੀਆਂ ਮਾਰਨੀਆਂ ਚਾਹੀਦੀਆਂ, ਮੈਂ ਤੇ ਇਹ ਕਹਿੰਦਾ।
ਬਿਲਕੁਲ, ਇਹਨਾਂ ਫਿਰ ਵੜ ਨਹੀਂ ਜਾਣਾ ਚਾਹੀਦਾ ਇਹਨਾਂ ਨੂੰ ਲੀਡਰ।
ਨਾ
ਫਿਰ ਇਹਨਾਂ ਲੀਡਰ ਕਿੱਦਾਂ ਵੋਟਾਂ ਮੰਗਣ ਆ ਜਾਂਦੇ ਵੀ ਸਾਨੂੰ ਵੋਟਾਂ ਦੇ ਵੋਟਾਂ ਵੇਲੇ ਇਹਨਾਂ ਨੂੰ ਰਾਹ ਦੀਦੇ ਆ, ਘਰ ਦੀਦੇ ਆ, ਉਦੋਂ ਜੱਫੀਆਂ ਪਾਉਂਦੇ ਆ।
ਨਾ ਨਾ, ਕੁਛ ਨਹੀਂ ਇਹਨਾਂ ਦਾ ਕਰਨਾ ਹੀ ਨਹੀਂ ਚਾਹੀਦਾ ਕੁਛ ਨਹੀਂ। ਉਦੋਂ ਕਹਿੰਦੇ ਤੁਸੀਂ ਬੈਠੋ ਸਾਡੇ ਕੋਲ ਚਾਹ ਪੀਓ, ਦਾਰੂ। ਸਾਡੇ ਲੋਕਾਂ ਦੀਆਂ ਗਲਤੀਆਂ ਵਾ ਜਿਹੜੇ ਦਾਰੂ ਪੀਂਦੇ ਆ, ਜਾ ਕੇ ਜਾ ਕੇ ਬੋਤਲਾਂ ਲੈ ਕੇ ਤੇ ਵੋਟਾਂ ਪਾਉਣ ਤੁਰ ਪੈਂਦੇ।
ਬਿ- ਬਿਲਕੁਲ
ਇੱਥੇ ਲਿਆਉਣ ਉਹਨੂੰ ਹਰਕਤਾਂ ਦਿਖਾਉਣ ਨਾ, ਹੁਣ ਮੌਕਾ ਦਿਖਾਉਣ।
ਹਾਂਜੀ। ਹੁਣ ਹੁਣ ਚਾਹੀਦਾ ਸਾਰਿਆਂ ਨੂੰ ਮੌਕਾ ਦਿਖਾਉਣ। ਸੋ ਸਾਰੇ ਵੀਰਾਂ ਨੇ ਆਪਾਂ ਇਸੇ ਤਰ੍ਹਾਂ ਇਹਨਾਂ ਵੀਰਾਂ ਨੇ।
ਕੋਈ ਕਿਸੇ ਗਰੀਬ ਦੀ ਕੋਈ ਮਦਦ ਨਹੀਂ ਕਰਦਾ ਇੱਥੇ, ਕੋਈ ਗੌਰਮੈਂਟ ਦਾ ਨਹੀਂ ਕਰੂਗਾ। ਐਵੇਂ ਗੱਲਾਂ ਜ਼ਰੂਰ ਸੁਣੀਆਂ ਅਸੀਂ, ਵੀਡੀਓ ਦੇਖੀ ਦੀਆਂ ਬਹੁਤ।
ਹਾਂਜੀ
ਹੁਣ ਸੁਲਤਾਨਪੁਰ ਦਾ ਥੱਲੇ ਹਲਕਾ ਵਾ, ਜਿੱਥੇ ਬੰਦੇ ਤਿੰਨ ਤਿੰਨ ਦਿਨ ਦੇ ਭੁੱਖੇ ਆ, ਤੇ ਕਿੱਥੇ ਵੇਲੋਂ ਮਾਲਵੇ ਤੋਂ ਕਿੱਥੋਂ ਕਿੱਡੀ ਕਿੱਡੀ ਦੂਰੋਂ ਆਉਣ ਡਏ ਟਰਾਲੀ ਭਰ ਭਰ ਕੇ, ਸੌ ਸੌ ਦੋ ਦੋ ਸੌ ਟਰਾਲੀ ਇਕੱਠੀ ਰੋਡ ਤੇ ਆਉਣ ਡਈ ਆ।
ਹਾਂਜੀ ਹਾਂਜੀ ਅਸੀਂ ਉੱਥੇ ਵੀ ਜਾ ਰਹੇ ਹਾਂ ਜੀ। ਹਾਂਜੀ, ਅਸ ਮਾਝੇ ਤੋਂ ਵੀ ਆਉਂਦੇ ਜੀ, ਮਾਝੇ ਤੋਂ ਅਸੀਂ ਮੰਨ।
ਮੱਝ ਤੋਂ ਉੱਥੇ ਆਉਣ ਡੇ। ਹੁਣ ਮੁੰਡਾ ਪਿੰਡ ਆ ਜਿਹੜਾ, ਉਹ ਉੱਥੇ ਰਿਹਾ ਹੀ ਕੱਖ ਨਹੀਂ।
ਹਾਂਜੀ,
ਉਹ ਜਿਹੜੇ ਕਿੱਦਾਂ ਬੇੜਿਆਂ 'ਚ ਆਪਣੇ ਬਾਲ ਬੱਚਾ ਕਿੱਦਾਂ ਕੱਢ ਕੇ ਲਿਆਉਣ ਡਏ ਆ।
ਜਿੱਦਾਂ ਬਾਬੇ ਅਨੰਦਪੁਰ ਸਾਹਿਬ ਵਾਲੇ ਉਹ ਵੀ ਸੇਵਾ 'ਚ ਲੱਗੇ ਹੋਏ ਆ, ਬਾਬਾ ਸਤਨਾਮ ਸਿੰਘ ਜੀ।
ਹਾਂਜੀ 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 ਬਾਬਾ ਉਹ ਤੇ ਬਹੁਤ ਲੱਗੇ ਬਾਬੇ।
ਹਾਂਜੀ, ਮਹਾਂਪੁਰਖ ਬਾ- ਇਹ ਮਹਾਂਪੁਰਖ ਸੇਵਾ ਕਰ ਰਹੇ ਆ ਤੇ ਬਾਕੀ ਬ- ਜਿਹੜੇ ਲੀਡਰ ਆ ਇਹਨਾਂ ਨੂੰ ਕੋਈ।
ਹਾਂਜੀ ਹਾਂਜੀ।
ਲੀਡਰ ਕੋਈ ਨਹੀਂ ਆਇਆ ਜੀ ਇੱਥੇ, ਕੋਈ ਨਹੀਂ ਆਇਆ।
ਹਾਂਜੀ
ਹੁਣ ਆਹ ਹੀ ਆ ਆਹ ਜਿਹੜਾ ਪਾਣੀ ਹੁਣ ਚੜ੍ਹਨ ਡਿਆ, ਹੁਣ ਚਲੋ ਸਾਡੇ ਇਹ ਬੰਨ ਵਧੀਆ ਵਾ, ਇਹੋ ਕੋਈ ਨੁਕਸਾਨ ਨਹੀਂ।
ਹਾਂਜੀ ਹਾਂਜੀ
ਹੁਣ ਢਲਵਾਂ ਪਿੰਡ ਤੋਂ ਬੰਨ ਟੁੱਟਣ ਦਾ ਖਤਰਾ ਪੂਰਾ,
ਹਾਂਜੀ ਉੱਥੇ ਮੈਂ ਦੇਖ ਕੇ ਆਇਆ ਜੀ, ਉੱਥੇ ਬਹੁਤ ਮਤਲਬ ਹੂੰ
ਉਹ ਸਾਡੀ ਗਲਤੀ ਆ। ਕਿਉਂ? ਕਿਉਂਕਿ ਉੱਤੇ ਕਿਸੇ ਨੇ ਐਕਸ਼ਨ ਨਹੀਂ ਲਿਆ। ਰਾਹ ਸਮੇਂ ਡੇਰੇ ਵਾਲਿਆਂ ਨੇ ਸਾਰੀ ਮਿੱਟੀ ਪਾ ਪਾ ਕੇ ਬੰਨ ਦਗਾ ਵਾੜਤਾ, ਦਰਿਆ ਤੇ ਵਾੜਤਾ ਢਲਵੇਂ, ਉਧਰੋਂ ਤੋਂ ਬੰਦ ਕਰਤਾ ਉਹਨਾਂ ਨੇ।
ਢਿੱਲੀ ਵੀ ਆਦਤ ਜੀ।
ਉਧਰੋਂ ਪੂਰੀ ਜਾਂਦਾ, ਉਧਰਲੀ ਸਾਈਡ, ਇੱਧਰਲੀ ਸਾਈਡ ਨੂੰ ਵਧੀ ਜਾਂਦਾ।
ਇੱਧਰ ਨੂੰ ਦਰਿਆ ਵਧੀ ਆਉਂਦਾ, ਹੁਣ ਉੱਥੋਂ ਟੁੱਟ ਜਵੇ ਆ ਜਿੰਨਾ ਏਰੀਆ ਸਾਰਾ ਸੁਲਤਾਨਪੁਰ ਤੱਕ ਜਿੰਨਾ ਬਚਿਆ ਵਾ ਨਾ, ਸਭ ਖਤਮ ਹੋ ਜਾਣਾ, ਕਿਸੇ ਦੇ ਪੱਲੇ ਕੁਝ ਨਹੀਂ ਰਹਿ ਜਾਣਾ।
ਤੇ ਬਾਕੀ ਭਾਈ ਕਿੱਥੋਂ ਤੱਕ ਮਤਲਬ ਗੋਇੰਦਵਾਲ ਸਾਹਿਬ ਪੁਲ ਤੱਕ ਗਿਆ ਪਾਣੀ ਸਾਰਾ ਜੀ?
ਹਾਂਜੀ ਹਾਂਜੀ, ਇਹ ਪਤਾ ਹੈ ਦੂਰ ਤੱਕ ਹੀ ਇਹ
ਇਹ ਤਾਂ ਬਹੁਤ ਦੂਰ ਚਲੇ ਗਿਆ ਪਾਣੀ,
ਹਾਂਜੀ,
ਤੇ ਨਿਕਲ ਗਿਆ ਬਾਬਾ ਜੀ।
ਸੁਲਤਾਨਪੁਰ ਤੋਂ ਵੀ ਅੱਗੇ ਨਿਕਲ ਗਿਆ ਵਾ।
ਇਹ ਤੇ ਬਹੁਤ ਪਤਾ ਨਹੀਂ ਕਿੱਥੇ
ਠੀਕ ਹੈ ਜੀ,
ਬਹੁਤ ਜ਼ਿਆਦੀ ਗਾਂਹ ਬਰਬਾਦੀ ਕੀਤੀ ਆ।
ਚਲੇ ਗਿਆ।
ਠੀਕ ਹੈ ਜੀ।
ਇਹ ਤੇ ਛੱਡਿਆ ਕੱਖ ਨੀ ਗਾ, ਪੱਤਿਆਂ
ਹਾਂਜੀ,
ਤੇ ਹੋਰ ਵੀ ਜੀ ਤੁਸੀਂ ਕੋਈ ਕਹਿਣਾ ਚਾਹੋ ਐਨ ਐਨ ਆਰ ਵੀਰਾਂ ਨੂੰ ਕੁਛ ਕਹਿਣਾ?
ਉਡਾਤੀਆਂ।
ਅਸੀਂ ਤਾਂ ਕਹਿੰਦੇ ਉਹ ਮਦਦ ਕਰਨ ਹਰ ਇੱਕ ਬੰਦੇ ਦੀ, ਘਰ ਪਰਤੀ
ਅਸੀਂ ਤਾਂ ਉਹਨਾਂ ਨੇ ਕਹਿਣੀ। ਹਾਂ,
ਹਾਂਜੀ,
ਪੁੱਛ ਪੁੱਛ ਕੇ ਘਰਾਂ ਘਰੀ ਕਰਦੇ ਨੇ, ਬਾਹਰਲੇ ਕਰਦੇ ਨੇ, ਪਿੰਡ ਦੇ ਨਹੀਂ ਪਿੰਡ ਦੇ ਨੂੰ ਕਰਦਾ ਕੋਈ, ਬਾਹਰਲੇ ਆਣ ਕੇ ਕਰਦੇ ਨੇ ਕਿਸੇ ਦੀ
ਅਸੀਂ ਤੇ ਇਹ ਵੀ ਹਮ,
ਬਿਲਕੁਲ ਠੀਕ ਹੈ, ਅਸੀਂ ਬੇਨਤੀ ਕਰਾਂਗੇ।
ਮਦਦ ਵੀ। ਠੀਕ ਹੈ ਜੀ।
ਤੇ
ਹਾਂਜੀ ਹਾਂਜੀ,
ਏਡੇ ਏਡੇ ਲੋਕ ਆ ਜਿਹੜੇ ਬੜੇ, ਜਿਨ੍ਹਾਂ ਕੋਲ ਇੰਨਾ ਜ਼ਿਆਦਾ ਪੈਸਾ ਆ, ਇਹ ਨਹੀਂ ਸੀ ਕਹਿੰਦੇ ਚਲੋ ਇਹਨਾਂ ਦੀ ਵੀ ਕਿਸਾਨਾਂ ਭਾਈਆਂ ਦੀ ਮਦਦ ਕਰਨ, ਕਿਸੇ ਗਰੀਬ ਬੰਦੇ ਦੀ ਵੀ ਕਰਨ, ਜਿਹੜੇ ਅੱਜ ਤੋਂ ਦਸ ਪੰਦਰਾਂ ਦਿਨ ਹੋ ਗਏ ਆ ਘਰੇ ਵਿਹਲੇ ਬੈਠੇ ਆ, ਕੀ ਪਤਾ ਉਹ ਕਿੱਦਾਂ ਆਪਣਾ ਟਾਈਮ ਸਾਰਦੇ, ਕਿੱਦਾਂ ਨਹੀਂ ਸਾਰਦੇ।
ਬਹੁਤ ਔਖਾ ਹੋਇਆ ਜਨਤਾ ਦਾ।
ਉਹਨਾਂ ਦਾ ਵੀ ਸੋਚਣਾ ਚਾਹੀਦਾ, ਕਿਸਾਨਾਂ ਵੀਰਾਂ ਦਾ ਵੀ ਸੋਚਣਾ ਚਾਹੀਦਾ। ਕੋਈ ਇੱਥੇ ਗੌਰਮੈਂਟ ਨਹੀਂ, ਕੋਈ ਸਰਕਾਰ ਨਹੀਂ। ਇਹਨਾਂ ਦੀ ਭਾਈ ਦੀ ਗੱਲ ਸਹੀ ਆ, ਵੋਟਾਂ ਲੈਣ ਵਾਰੀ ਤੇ ਪੈਰੀਂ ਹੱਥ ਲਾਉਂਦੇ ਆ, ਤੇ ਹੁਣ ਕਿਸੇ ਨੇ ਇਹ ਵੀ ਨਹੀਂ ਪੁੱਛਿਆ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਹੈਗਾ, ਤੁਹਾਡੇ ਹੀ ਮਦਦ ਕਰੀਏ।
ਅਠਾਸੀ ਦੇ ਵਿੱਚ ਉਹ ਜਿਹੜਾ ਲੁੱਕ ਪਿਆ ਨਾ, ਉਹਦੀ ਜਗ੍ਹਾ ਥਾਣੀ ਪਾਣੀ ਵਗਦਾ ਸੀ
ਅ, ਹਾਂਜੀ, ਅਠਾਸੀ ਵਿੱਚ ਜਦੋਂ ਮੈਂ ਬਾਰ੍ਹਵੀਂ ਪੜ੍ਹਦਾ ਸੀ ਤੇ ਮੈਂ ਖੁਦ ਇੱਥੇ ਸੇਵਾ ਕਰਨ ਆਉਂਦਾ ਰਿਹਾ ਜੀ ਉਦੋਂ।
ਅਠਾਸੀ 'ਚ, ਉਦੋਂ ਉੱਥੋਂ ਦੀ ਪਾਣੀ ਵਗਿਆ ਸੀਗਾ।
ਹੁਣ ਹਿਸਾਬ ਲਾ ਲਓ ਵੀ ਫੁੱਟ ਡੇਢ ਫੁੱਟ ਹੋਰ ਚੜ੍ਹਨ ਦੀ ਮੈਂ ਚੜ ਗਿਆ ਤੇ ਗਿਆ। ਕੱਲ ਪਾਣੀ ਥੱਲੇ ਸੀਗਾ, ਅੱਜ ਰਾਤ ਰਾਤ ਹੀ ਪਾਣੀ ਫੇਰ ਚੜ ਗਿਆ।
ਹਾਂਜੀ
ਅੱਜ ਡੇਢ ਫੁੱਟ ਚੜ ਗਿਆ, ਡੇਢ ਫੁੱਟ ਪੂਰਾ ਚੜਿਆ ਜੀ।
ਹਾਂਜੀ। ਅਜੇ ਬਾਰਿਸ਼।
ਹੁਣ ਜੇ ਰਾਤ ਨੂੰ ਕਿਤੇ ਹੋਰ ਚੜ ਗਿਆ ਤਾਂ ਹੁਣ ਬੰਨ ਤੇ ਕਿੰਨਾ ਕੁ ਟਾਈਮ ਵਾਟੀ ਆ ਕਿ ਮਿੱਟੀ ਦੀ ਲੱਗੀ ਹੋਈ,
ਹਜੇ ਬਾਰਿਸ਼ ਆ
ਹਾਂ,
ਵਾਧੂ।
ਕਿੰਨੀ ਕੁ ਕਿੰਨਾ ਕੁ ਜ਼ੋਰ ਲਾਈ ਆਪਾਂ।
ਪਿਛਲੇ ਸਾਲ ਵੀ ਇੱਧਰ ਆ ਕਿ ਮਹੀਨਾ ਡੇਢ ਮਹੀਨਾ ਤੇ ਆਈ ਸੀ ਵੀ ਹੁਣ ਖੜਾ ਆ।
ਠੀਕ ਹੈ ਜੀ।
ਜ਼ਰੂਰ ਇੱਥੇ ਆਣ ਕੇ ਆਪ ਬੰਦੇ ਨੂੰ ਮਦਦ ਕਰਾਉਣੀ ਚਾਹੀਦੀ ਆ ਹਰ ਇੱਕ ਨੂੰ ਕਿਸੇ ਤਰ੍ਹਾਂ ਦੀ ਬੰਨ ਤੇ।
ਪਿਛਲੇ ਵਾਰੀ ਵੀ
ਇੱਥੇ ਤਾਂ ਬੰਦੇ ਇਦਾਂ ਦੇ ਮੈਂ ਦੇਖਿਆ ਵੀ ਬੰਨ ਤੇ ਵੀ ਕੋਈ ਲੀਡਰ ਨਹੀਂ ਆਇਆ ਅੱਜ ਤੱਕ।
ਖੈੜ ਵਾਲੇ ਸੰਤ ਸਾਰੀ ਰਾਤ ਇੱਥੇ ਲੱਗੇ ਰਹੇ, ਕੋਈ ਲੀਡਰ ਨਹੀਂ, ਕੋਈ ਸ਼ੀਡਰ ਨਹੀਂ, ਸੇਵਾਦਾਰ ਉਹ ਆਪਣੇ ਨੇ ਉਹਨਾਂ ਦੀਆਂ ਟਰਾਲੀਆਂ ਤੇ ਉਹਨਾਂ ਨੇ ਉੱਥੋਂ ਲੱਗੇ ਤੇ ਤੋੜ ਤੱਕ ਮਿੱਟੀ ਪਾਈ।
ਜਿੱਦਾਂ ਉਹ ਦੋ ਵੀਰ ਵਿੱਚ ਪਾਣੀ ਦੇ ਵਿੱਚ, ਉਹ ਕੀ ਕਰ ਰਹੇ ਆ ਵੇਲੇ?
ਇਸ ਲਈ ਜੋ ਅੱਜ ਮੱਛੀਆਂ ਫੜਦੇ ਜਾਲ ਲਾਉਣ ਗਏ ਆ ਜੀ,
ਉਹ
ਅੱਛਾ ਬਈਏ ਆ ਬਈ।
ਇਹਨਾਂ ਦੇ ਬੰਦੇ ਇਧਰੋਂ ਜਾਲ ਲਾਉਣ ਗਏ, ਜਾਲ ਲਾਉਣ ਡਏ ਆ, ਇਧਰੋਂ ਗਏ।
ਜਾਂ ਜਾਲ ਲਾਉਣ ਗਏ ਜਾਂ ਅੱਗਿਓਂ ਭਈਏ ਆ ਉਹ। ਹਾਂਜੀ, ਭਈਏ ਆ।
ਹਾਂਜੀ, ਪਿੱਛੇ ਵੀ ਆਪਾਂ ਵੀਰਾਂ ਨਾਲ ਗੱਲ ਕਰਦੇ ਆਏ ਆ ਤੇ ਹੁਣ ਵੀ ਵੀਰ ਸਾਡੇ ਕੋਲ ਹੋਰ ਹੀ ਮਿਲੇ ਨੇ ਜਾਤੀ ਕੇ, ਜਿਨ੍ਹਾਂ ਦੀ ਖਾਸ ਕਰਕੇ ਜ਼ਮੀਨ ਵਿੱਚ ਆ। ਤੇ ਇਹ ਵੀਰ ਜੀ ਨਾਲ ਗੱਲ ਕਰਾਂ। ਵੀਰ ਜੀ, ਆਪਣਾ ਸ਼ੁਭ ਨਾਮ ਕੀ ਤੁਹਾਡਾ?
ਠੀਕ ਹੈ ਜੀ, ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਸੱਚ ਸੁਖਜੀਤ ਸਿੰਘ ਜੀ, ਮਤਲਬ ਇਹ ਦੱਸ ਸਕਦੇ ਮਤਲਬ ਕਿੰਨਾ ਕੁ ਤੁਹਾਡੀ ਇੱਥੇ?
ਹਾਂਜੀ, ਆਪਣੇ ਹੈਗੇ ਦੋ ਖੇਤ ਹੈਗੇ ਜੀ ਵਿੱਚ।
ਹਾਂਜੀ।
ਝੋਨਾ ਸੀਗਾ ਲਾਇਆ ਮੈਂ, ਮਤਲਬ ਕਿ ਪਾਣੀ ਵਿੱਚ ਸਾਰੇ ਹੀ ਆਇਆ, ਮਹੀਨਾ ਹੋ ਚੱਲਾ ਪਾਣੀ ਤੇ ਚੱਲਦਾ ਪਿਆ ਇੱਥੇ।
ਹਾਂਜੀ। ਠੀਕ
ਕਾਫੀ ਨੁਕਸਾਨ ਲੋਕਾਂ ਦਾ ਹੋਰਾਂ ਦਾ ਵੀ ਹੋਇਆ ਇੱਥੇ।
ਠੀਕ ਹੈ ਜੀ।
ਤੁਸੀਂ ਦੇਖ ਰਹੇ ਪਾਣੀ ਸਾਹਮਣੇ।
ਪਾਣੀ ਤਾਂ ਬਹੁਤ ਤੇਜ਼ੀ ਨਾਲ ਹੁਣ ਜਾ ਰਿਹਾ ਜੀ।
ਹਾਂਜੀ, ਝੋਨਾ ਦੀਦਾ ਜੀ, ਸਿਰਫ ਕਮਾਦ ਹੀ ਉਹ ਦੀਦੇ ਮਾੜੇ ਮੋਟੇ ਦੀਦੇ ਇੱਥੇ।
ਹਾਂਜੀ, ਕਮਾਲ ਥੋੜ੍ਹਾ ਥੋੜ੍ਹਾ ਦੇ ਆ।
ਹਾਂਜੀ,
ਪਾਣੀ ਦਾ ਵਹਾਅ ਅਜੇ ਵੀ ਤੇਜ਼ ਆ।
ਬਹੁਤ ਤੇਜ਼ ਆ ਜੀ, ਪਿੱਛੋਂ ਮੀਂਹ ਪਈ ਜਾ ਰਿਹਾ ਨਾ।
ਤੇ ਵੀਰ ਜੀ, ਸਰਕਾਰ ਕੋਈ ਆਈ ਨਹੀਂ ਤੁਹਾਡੇ ਕੋਲ?
ਨਹੀਂ, ਇੱਦਾਂ ਦਾ ਨਹੀਂ ਕੁਛ ਹਲੇ ਹੈਗਾ ਕੋਈ ਸਾਨੂੰ ਸਾਨੂੰ ਸਿਰਫ ਸਾਡੇ ਜਿੱਦਾਂ ਲੋਕੀ ਸਾਡੇ ਆਪ ਹੀ ਸੇਵਾ ਕਰਦੇ, ਬੰਨਾਂ ਦੀ ਰਾਖੀ ਕਰਦੇ ਜਿਹੜੇ, ਉਹ ਹੈਗੇ ਆ।
ਹੂੰ। ਤੇ ਤੁਸੀਂ ਠੀਕ ਹੈ ਜੀ।
ਹਾਂਜੀ।
ਜਿਹੜੇ ਐਨ ਆਰ ਆਈ ਵੀਰ ਜਿੱਦਾਂ ਬਾਹਰ, ਉਹਨਾਂ ਨੂੰ ਅਪੀਲ ਕਰਨਾ ਚਾਹੋ ਜੇ ਤੁਸੀਂ?
ਹਾਂਜੀ, ਉਹਨਾਂ ਨੂੰ ਸਿਰਫ ਇਹ ਅਪੀਲ ਕਰਾਂਗੇ, ਜਿੱਦਾਂ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋ ਰਿਹਾ ਉਹਨਾਂ ਵਿਚਾਰਿਆਂ ਦੀ ਮਦਦ ਕੀਤੀ ਜਾਵੇ, ਜਿਨ੍ਹਾਂ ਨੇ ਜ਼ਮੀਨਾਂ ਠੇਕੇ 'ਤੇ ਲਈਆਂ ਹੁੰਦੀਆਂ ਅਤੇ ਸਾਰਾ ਕੁਝ ਵਿੱਚ ਆ, ਉਹਨਾਂ ਦਾ ਜ਼ਿਆਦਾ ਨੁਕਸਾਨ ਹੋ ਚੁੱਕਾ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ। ਕਿਉਂਕਿ ਕਿਸਾਨ ਦਾ ਜਿਹੜਾ ਵਾ ਇਹ ਜ਼ਮੀਨ ਦੇ ਨਾਲ ਇੱਕ ਗੂੜਾ ਨਾਤਾ ਹੈ, ਅਤੇ ਜੇ ਕਿਸਾਨ ਦੀ ਫਸਲ ਨਾ ਰਹੀ ਤਾਂ ਕਿਸਾਨ ਖੁਦਕੁਸ਼ੀ ਕਰਨ ਨੂੰ ਤਿਆਰ ਹੋ ਜਾਂਦਾ ਜੀ।
ਹਾਂਜੀ ਹਾਂਜੀ। ਖੁਦਕੁਸ਼ੀ ਕਰਨ ਲੱਗ ਪੈਂਦਾ। ਹਾਂਜੀ, ਬਹੁਤ ਜ਼ਿਆਦਾ ਕਿਸਾਨ ਇੱਥੇ ਇੱਦਾਂ ਆਉਂਦੇ ਆ ਵੀ ਜਿਨ੍ਹਾਂ ਥੋੜ੍ਹੀ ਜ਼ਮੀਨ ਆ ਉਹਦਾ ਤਾਂ ਨੁਕਸਾਨ ਹੋਇਆ, ਜਿਹਦੀ ਜ਼ਿਆਦਾ ਉਹ ਜ਼ਿਆਦਾ ਵਿਚਾਰੇ ਆਉਂਦੇ ਇੱਥੇ।
ਅਤੇ ਹਾਂਜੀ। ਹਾਂਜੀ।
ਕਈ ਤਾਂ ਮਤਲਬ ਕਿ ਇਹੋ ਹੀ ਕਹਿੰਦੇ ਕਿ ਅਸੀਂ ਨਾਲ ਹੀ ਰੁੜ ਜਾਈਏ ਪਾਣੀ ਦੇ, ਪਰ ਕੀਤਾ ਵੀ ਕੀ ਜਾ ਸਕਦਾ ਨਾ।
ਅਤੇ ਇਹ ਕੁਦਰਤੀ ਹੈ, ਪਰ ਸਰਕਾਰਾਂ ਨੇ ਵੋਟਾਂ ਲੈਣ ਵਾਸਤੇ ਉਹਨਾਂ ਨੂੰ ਦਿਖ ਪੈਂਦੇ ਆ ਰਾਹ, ਅਤੇ ਹੁਣ ਰਾਹ ਕੋਈ ਨਹੀਂ ਦੀਂਹਦਾ ਉਹਨਾਂ ਨੂੰ।
ਹਾਂਜੀ, ਇਹ ਕੁਦਰਤੀ ਆ। ਹਾਂਜੀ। ਹਾਂਜੀ, ਹੁਣ ਕੋਈ ਨਹੀਂ ਹੈਗਾ ਇਸ ਟਾਈਮ।
ਅਤੇ ਚਲੋ ਮੇਰੀ ਵੀ ਇਹਨਾਂ ਦੇ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਸਾਰੇ ਰਲ ਕੇ ਇੱਦਾਂ ਦਾ ਜੋ ਜੋ ਆਪਣੇ ਹਰ ਪਿੰਡ 'ਚੋਂ ਕੋਈ ਨਾ ਕੋਈ
ਹਾਂਜੀ, ਜੋ ਕੁਛ ਵੀ ਥੋੜ੍ਹਾ ਬਹੁਤਾ ਕੀਤਾ ਜਾ ਕੇ।
ਹਾਂਜੀ, ਹਰ ਪਿੰਡ ਵਿੱਚੋਂ ਹਰ ਬੰਦਾ ਬਾਹਰ ਹੈ।
ਹਾਂਜੀ।
ਇੱਥੇ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ ਆ।
ਹਾਂਜੀ।
ਆਪਣੇ ਪਿੰਡ ਨੂੰ ਪੈਸੇ ਉਹ ਬੰਦੇ ਨੂੰ ਭੇਜ ਦਿਓ ਕਿ ਉਹ ਤੁਹਾਨੂੰ ਪਤਾ ਵੀ ਤੁਹਾਡੇ ਪਿੰਡ ਵਿੱਚ ਤੁਹਾਡੇ ਇਸ ਬੰਦੇ ਨੂੰ ਜਿਹੜੀ ਇਹ ਜ਼ਰੂਰਤ ਹੈ ਮਾਇਆ ਦੀ, ਅਤੇ ਉਸ ਨੂੰ ਭੇਜੋ।
ਹਾਂਜੀ। ਪਤਾ ਹੁੰਦਾ, ਹਾਂਜੀ।
ਜੇ ਤੁਸੀਂ ਬਾਹਰ ਕਿਸੇ ਨੂੰ ਭੇਜੋਗੇ, ਬਾਹਰ ਲੋਕਾਂ ਨੇ ਆਪੋ ਆਪਣਾ ਸਾਰ ਲੈਣਾ।
ਉਹ ਆਪਣਾ ਸਰ ਜਾਂਦਾ, ਹਾਂਜੀ।
ਅਤੇ ਇਸ ਕਰਕੇ ਮਾਇਆ ਸਿੱਧੀ ਜਿਹੜੀ ਜੇ ਕਿਸੇ ਮਦਦ ਕਰਨੀ ਸਿੱਧੀ ਕਰੋ ਇਹ, ਕਿਉਂਕਿ ਕਿਸੇ ਨੂੰ ਮਾਇਆ ਦੇਣ ਦੀ ਲੋੜ ਨਹੀਂ। ਮਾਇਆ ਐਨ ਆਰ ਆਈ ਵੀਰਾਂ ਨੂੰ ਬੇਨਤੀ ਆ ਕਿ ਮੈਂ ਵੀ ਇੱਕ ਐਨ ਆਰ ਆਈ ਵੀਰ ਆ ਤੁਹਾਡਾ ਜੀ, ਅਤੇ ਆਪਾਂ ਸਾਰੇ ਰਲ ਕੇ ਜਿਹੜੀ ਆ ਆਪੋ ਆਪਣੇ ਪਿੰਡਾਂ ਨੂੰ ਸਾਂਭੀਏ।
ਹਾਂਜੀ।
ਸੋ ਇੰਨੀ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।